ਪੁੱਤ, ਪੈਨਸ਼ਨ ਲੈਣ ਆਈ ਸੀਗੀ।
ਕਾਹਦੀ ਪੈਨਸ਼ਨ?
ਬੁਢਾਪਾ ਪੈਨਸ਼ਨ ਜੀ।
ਕਾਊਂਟਰ ਨੰਬਰ 6 ਤੇ ਨਾ ਗੋਇਲ ਸਰ ਕੋਲ ਚਲੇ ਜਾਓ।
ਨਾ ਤਾਂ ਮੈਂ ਗੋਇਲ ਸਾਹਿਬ ਨੂੰ ਜਾਣਦੀ ਹਾਂ, ਨਾ ਮੈਂ 6 ਨੰਬਰ ਕਾਊਂਟਰ ਜਾਣਦੀ, ਮੈਨੂੰ ਤਾਂ ਪਤਾ ਨਹੀਂ, ਤੁਸੀਂ ਦੱਸੋ। ਵੇ ਭਾਈ, 6 ਨੰਬਰ ਕਾਊਂਟਰ ਕਿਹੜਾ ਹੈ ਗੋਇਲ ਸਾਹਿਬ ਦਾ?
ਮਾਤਾ, ਉਹ ਸਾਹਮਣੇ ਚਲੇ ਜਾਓ, ਉਹ ਉੱਥੇ ਬੈਠੇ ਆ ਗੋਲ ਸਾਹਿਬ, ਉਹ ਗੋਇਲ ਸਾਹਿਬ।
ਵੇ ਭਾਈ, ਮੇਰੀ ਪੈਨਸ਼ਨ ਕੱਢ ਦੇ।
ਮਾਤਾ, ਹਜੇ ਪੈਨਸ਼ਨ ਆਈ ਨਹੀਂ।
ਲੈ ਕੀ ਗੱਲ ਭਾਈ, ਮੇਰੀ ਕਾਹਤੋਂ ਨਹੀਂ ਪੈਨਸ਼ਨ ਆਈਗੀ? ਸਾਰਿਆਂ ਦੀਆਂ ਤਾਂ ਪੈਨਸ਼ਨਾਂ ਲੈ ਗਈਆਂ। ਮੈਨੂੰ ਤਾਂ ਸਾਰੀਆਂ ਬੁੜੀਆਂ ਜਾ ਕੇ ਕਹਿੰਦੀਆਂ ਤਾਂ ਪੈਨਸ਼ਨਾਂ ਲੈ ਆਈਆਂ ਤੇ ਮੇਰੇ ਵੇਰਾ ਕਹਿ ਦਿੰਦੇ ਤੁਸੀਂ ਪੈਨਸ਼ਨ ਨਹੀਂ ਆਈ, ਕੀ ਗੱਲ?
ਆ ਲਿਆ ਫੜਾ, ਕਾਪੀ ਫੜਾ, ਕਿੱਥੇ ਆ? 1435 ਰੁਪਏ ਆਈ ਆ।
ਕੀ ਗੱਲ ਭਾਈ, ਮੇਰੀ ਤਾਂ 1500 ਪੈਨਸ਼ਨ ਦਾ ਕੀ ਦੇਣੀ ਸੀ ਤੇ 2500 ਦਾ ਕੀ ਦੇਣੀ ਸੀ, ਤੁਸੀਂ 1500 ਤੇ ਵੀ ਘਟਾਈ ਜਾਂਦੇ ਆ।
ਮੈਨੂੰ ਨਹੀਂ ਪਤਾ ਮਾਤਾ, ਜਿੰਨੇ ਤੇਰੇ ਖਾਤੇ 'ਚ ਮੈਂ ਤੈਨੂੰ ਦੱਸਤੇ, ਕਢਾਉਣੇ ਆ ਦੱਸ ਤੇ ਨਹੀਂ ਜਾ, ਹੋਰ ਵੀ ਕੰਮ ਬਹੁਤ ਆ ਮੈਨੂੰ।
ਲੈ ਕੀ ਗੱਲ ਭਾਈ, ਮੈਂ ਤਾਂ ਪੂਰਾ 1500 ਰੁਪਈਆ ਲੈ ਕੇ ਜਾਣਾ, ਮੇਰੇ ਕਿਵੇਂ ਕੱਟੇ ਗਏ ਪੈਸੇ?
ਮਾਤਾ, ਹੁਣ ਮੈਂ ਤੈਨੂੰ ਜੇਬ 'ਚੋਂ ਦੇ ਦਾਂ? ਜਿੰਨੇ ਆਏ ਆ ਤੈਨੂੰ ਮੈਂ ਕਹੀ ਜਾਂਦਾ, ਲੈਣੇ ਆ ਲੈ ਤੇ ਨਹੀਂ ਤੁਰਦੀ ਪਾਣਾ।
ਆਏ ਤੂੰ ਕਿਵੇਂ ਬੋਲਦਾ? ਇਹ ਬੈਂਕ ਤੇਰੇ ਪਿਓ ਦੀ ਹੈ? ਉੱਤੋਂ ਮੇਰੇ ਪੈਸੇ ਕੱਟੇ ਗਏ ਤੇ ਉੱਤੋਂ ਤੂੰ ਮੈਨੂੰ ਕਹਿੰਦਾ ਬੋਲਾਂ ਵੀ ਨਾ ਮੈਂ। ਹੈਂ, ਇੱਥੇ ਬਹਾ ਦਿੱਤੇ ਭਈਏ ਜੇ, ਕੋਈ ਹਿਸਾਬ ਨਹੀਂ ਆਉਂਦਾ ਕਿਸੇ ਨੂੰ, ਕਿਤਾਬ ਨਹੀਂ ਆਉਂਦਾ ਪੜ੍ਹ ਕੇ ਦੋ ਦੋ ਅੱਖਰ ਤੇ ਬਹਿ ਜਾਂਦੇ ਕੁਰਸੀਆਂ ਤੇ ਚੜ੍ਹ ਕੇ।
ਬੋਲਦੀ ਕਿਵੇਂ ਆ ਤੂੰ? ਭਈਆ ਭੁਈਆ ਨਹੀਂ, ਬਾਣੀਏ ਦਾ ਪੁੱਤ ਆਂ ਮੈਂ। ਜਾਂ ਨਹੀਂ ਕੱਢਦਾ ਪੈਨਸ਼ਨ, ਜਦੋਂ ਮਰਜ਼ੀ ਕਢਾ ਲਾ, ਜਾ ਭੱਜ ਜਾ, ਮੈਂ ਨਹੀਂ ਕੱਢਦਾ।
ਕਢਾ ਕੇ ਜਾਊਂਗੀ ਪੁੱਤ ਤੈਥੋਂ ਇੱਥੇ।
ਹਾਂ, ਜਾ ਲੈ ਜੀ, ਲੈ ਲੈ ਜਦੋਂ ਦਿੰਦਾ ਲੈ ਲੈ।
ਕੋਈ ਮੈਂ ਜਾਨੀ ਮੈਨੇਜਰ ਕੋਲੇ।
ਮੈਂ ਨਹੀਂ ਕੱਢਦਾ, ਜਾ।
ਤੂੰ ਕਿਵੇਂ ਨਾ ਕੱਢਦਾ, ਹੈਂ?
ਨਹੀਂ ਕੱਢਦਾ ਮੈਂ, ਜਾ।
जी सर। क्या हुआ यार, इतना शोर क्यों मचा रखा है माता ने?
सर, उसका पेंशन ਦਾ ਰੌਲਾ ਜੀ, 1500 ਚੋਂ ਪੈਸੇ ਕੱਟੇ ਉਹਨਾਂ।
अच्छा, पेंशन का चक्कर है, मेरे पास बुलाओ यार।
नमस्ते सर।
ਉਹ ਸੇਠ ਧਨੀ ਰਾਮ ਜੀ।
ਹਾਂਜੀ।
ਤੁਸੀਂ ਕਾਹਨੂੰ ਲਾਈਨ 'ਚ ਲੱਗ ਗਏ? ਆਜੋ, ਆਜੋ, ਸਿੱਧੇ ਆਓ ਮਹਾਰਾਜ, ਆਓ। ਬੈਠੋ, ਬੈਠੋ, ਬੈਠੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬੈਠੋ ਜੀ। ਮੰਨੂ, ਐਂ ਕਰੋ, ਪਹਿਲਾਂ ਦੋ ਗਲਾਸ ਪਾਣੀ ਲੈ ਕੇ ਆਓ ਤੇ ਫਿਰ ਦੋ ਕੱਪ ਦੁੱਧ 'ਚ ਪੱਤੀ ਕਹੋ ਵਧੀਆ। ਮੈਨੇਜਰ ਸਾਹਿਬ ਦੇ ਖਾਤੇ 'ਚ ਸੇਠ ਧਨੀ ਰਾਮ ਜੀ ਆਏ ਆਪਣੇ ਕੋਲ।
ਲੈ ਯਾਰ, ਪੈਸੇ ਵਾਲੇ ਬੰਦਿਆਂ ਨੂੰ ਅੰਦਰ ਬਹਿ ਕੇ ਚਾਹਾਂ ਪਿਆਉਂਦੇ ਆ, ਸਾਨੂੰ ਕੋਈ ਪੁੱਛਦਾ ਨਹੀਂ, ਇੱਥੇ ਤੜਕੇ ਦੇ ਲਾਈਨ 'ਚ ਖੜੇ ਆ ਇੱਥੇ।
ਓਏ, ਗੱਲਾਂ ਨਾ ਮਾਰੋ, ਚੁੱਪ ਕਰੋ।
ਚੁੱਪ ਹੀ ਆ ਬਈ ਯਾਰ।
जी, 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 जी। अरे, कोई बात नहीं। ओके, ठीक है। हाँ जी माता, क्या हुआ, क्यों शोर मचा रहे थे आप?
ਵੇ ਭਾਈ, ਮੈਨੂੰ ਥੋਡੀ ਅੰਗਰੇਜ਼ੀ ਜੀ ਨਹੀਂ ਆਉਂਦੀ ਗੀ। ਆਹ ਜਿਹੜਾ ਬੈਠਾ ਨਾ ਟੁੱਟੇ ਜਿਹੇ ਦੰਦ ਵਾਲਾ, ਮੇਰੀ ਪੈਨਸ਼ਨ ਦੇ ਵਿੱਚੋਂ ਪੈਸੇ ਖਾਈ ਜਾਂਦਾ, ਮੈਨੂੰ ਪੈਨਸ਼ਨ ਨਹੀਂ ਦਿੰਦੇ ਗੇ। ਤੇ ਪੈਨਸ਼ਨ ਸੀਗੀ ਮੇਰੀ 1500 ਤੇ ਇਹਨੇ ਮੈਨੂੰ 1434 ਰੁਪਏ ਆਏ ਆ।
जी, कोई बात नहीं, लाओ, मैं देखता हूँ, लाओ।
ਉਹ ਉਹਦੇ ਕੋਲ ਹੀ ਹੈ ਕਾਪੀ, ਟੁੱਟੇ ਦੰਦ ਵਾਲੇ ਕੋਲ, ਮੇਰੇ ਕੋਲ ਹੈ ਨਹੀਂ ਗੀ।
अरे गोयल साहब, गोयल साहब, बात सुनो, इधर माता की देना, बुक देना।
अरे माता जी, आपकी पेंशन है ना जो, वो 1500 ही आई है।
ਅੱਛਾ ਜੀ।
65 रुपए आपके मैसेज के कट गए।
ਵੇ ਭਾਈ, ਤੁਸੀਂ ਕਿਹੜੇ ਮੈਸੇਜ ਦੇ ਪੈਸੇ ਕਹਿੰਦੇ ਕੱਢ? ਮੈਂ ਤਾਂ ਫੋਨ ਚਲਾਉਣਾ ਵੀ ਨਹੀਂ ਆਉਂਦਾ, ਭੈਣ ਦਾ ਖਸਮ ਤੁਹਾਡੀ ਦਾ ਇਹ।
अरे माता, वो आपको मैसेज आता है ना, वो बताने वाला कि आपकी पेंशन आई है या नहीं, कितनी आई है, वो आपको मैसेज पे पता चलता है, उसके पैसे कट हुए हैं जी।
ਲੈ, ਪੈਨਸ਼ਨ ਆਈ ਤਾਂ ਮੈਨੂੰ ਜੋਗੇ ਦੀ ਬਹੂ ਨੇ ਦੱਸਿਆ, ਤੇ ਤੁਸੀਂ ਮੇਰੇ ਕਾਹਦੇ ਪੈਸੇ ਕੱਟ ਲਏ? ਖਾਮਖਾਈ ਕੱਟੀ ਜਾਂਦੇ ਤੁਸੀਂ ਪੈਸੇ। ਲੈ, ਕਰਦੀ ਆ ਤੁਹਾਡਾ ਸਿਆਪਾ ਮੈਂ ਤੁਹਾਡੇ ਜਵਾਕਾਂ ਦਾ। ਮੈਂ ਨਹੀਂ ਸੁਣ ਛੱਡਣਾ ਗੱਲਾਂ। ਤੜਕੇ ਦੇ ਸੱਦ ਕੇ ਭਾਇਆ ਤੇ ਪੈਨਸ਼ਨ ਦੇਣੇ ਵਿੱਚ ਤੁਸੀਂ ਕਹਿ ਦਿੰਦੇ ਮੈਨੂੰ ਪੈਸੇ ਹੈ ਨਹੀਂ ਤੁਹਾਡੇ ਵਾਸਤੇ ਬੈਂਕ 'ਚ। ਵੇ ਤੁਸੀਂ ਮਰ ਗਏ ਵੇ, ਵੇ ਤੁਹਾਡਾ ਬਾਈ ਜੇ ਬੇੜਾ ਵੇ। ਵੇ ਤੁਸੀਂ ਤਾਂ ਮੇਰੀ ਪੈਨਸ਼ਨ ਖਾ ਗਏ ਵੇ, ਤੁਹਾਡਾ ਕੱਖ ਨਾ ਰਹੇ ਵੇ ਬੈਂਕ ਵਾਲਿਓ। ਵੇ ਤੁਸੀਂ ਸਾਡੇ 1500 ਖਾ ਕੇ ਕੀ ਤੁਹਾਡਾ ਪੂਰਾ ਪਈ ਜੂ ਵੇ? ਵੇ ਤੁਸੀਂ ਬੇੜਾ ਬਹਿ ਜੇ, ਤੁਸੀਂ 50,000 ਲੈ ਲੈ ਕੇ ਨਹੀਂ ਰੱਜਦੇ ਵੇ। ਵੇ ਮੈਂ ਤੁਹਾਡਾ ਇੱਥੇ ਪਿੱਟ ਸਿਆਪਾ ਕਰ ਜਾਂ ਵੇ। ਵੇ ਤੁਹਾਡਾ ਕੱਖ ਨਾ ਰਹੇ ਵੇ, ਤੁਸੀਂ ਸੁੱਤੇ ਪਏ ਰਹਿ ਜਾਓ ਵੇ ਗਰੀਬਾਂ ਦੇ ਪੈਸੇ ਖਾਣ ਵਾਲਿਓ। ਹਾਏ ਵੇ, ਤੁਸੀਂ ਤਾਂ ਤੜਕੇ ਤੋਂ ਸੱਦ ਕੇ ਬਹਾ ਲੈਨੇ ਆ ਵੇ, ਭੁੱਖੇ ਤਿਹਾਇਆਂ ਨੂੰ ਖਾਲੀ ਮੋੜ ਦਿੰਨੇ ਆ ਵੇ ਬੈਂਕ ਵਾਲਿਓ, ਤੁਹਾਡਾ ਬੇੜਾ ਬਹਿ ਜੇ ਵੇ। ਵੇ ਤੁਹਾਨੂੰ ਕੁਰਸੀਆਂ ਤੇ ਬੈਠਣ ਦਾ ਹੁਕਮ ਨਾ ਮਿਲੇ ਵੇ ਸਾਡੇ ਪੈਸੇ ਖਾਣ ਵਾਲਿਓ।
अरे गोयल साहब, ये क्या सुबह सुबह बला सिर डाल दिया आपने?
ਉਹ ਮੈਨੇਜਰ ਸਾਹਿਬ, ਇਹ ਤਾਂ ਹੁੰਦੀਆਂ ਹੀ ਫੱਫੇ ਕੁੱਟਣੀਆਂ।
ਆਹੋ ਵੇ, ਤੁਹਾਨੂੰ ਤਾਂ ਮੈਂ ਲੱਗਦੀ ਆ।
ਮਾਤਾ, ਜਲੂਸ ਨਾ ਕੱਢ ਐਵੇਂ, ਨਿੱਤ ਆ ਜਾਂਦੀ ਸਵੇਰੇ ਸਵੇਰੇ ਜਲੂਸ ਕੱਢਣ
ਵੇ ਮੈਂ ਤਾਂ ਤੈਨੂੰ ਲੱਗਦੀ ਆ ਵੇ ਫੱਫੇ ਕੁੱਟਣੀ ਵੇ, ਮੈਂ ਤਾਂ ਲੈ ਕੇ ਜਾਊਂ ਵੇ 1500 ਰੁਪਈਆ। ਵੇ ਤੂੰ ਹੁਣ ਉੱਠ ਕੇ ਕੁਰਸੀ ਤੋਂ ਬਣ ਕੇ ਬਹਿ ਗਿਆ ਜੱਜ ਵੇ ਮੇਰੇ ਵਾਸਤੇ। ਉਦੋਂ ਤਾਂ ਕਹਿੰਦਾ ਸੀ ਤੇਰੇ ਪੈਸੇ ਘੱਟ ਆ ਗਏ ਵੇ, 1434 ਰੁਪਈਏ ਦੱਸਦਾ ਸੀ।
गोयल साहब, क्या बोल दिया माता को आपने?
ਜਵਾਕਾਂ ਨੂੰ ਘਰੇ ਜਾ ਕੇ ਕੀ ਦੱਸਗੇ ਅਸੀਂ?
ਮੈਂ ਤਾਂ ਕਿਹਾ ਵੀ ਤੁਹਾਡੀ ਪੈਨਸ਼ਨ ਚੋਂ 65 ਰੁਪਏ ਘੱਟ ਆਏ ਆ ਤੇ ਮਾਤਾ ਜੀ ਤਾਂ ਮੇਰੇ ਗਲ ਹੀ ਪੈ ਗਏ, ਬਹਿ ਗਏ ਸੱਤ ਵਜੇ।
ਹਾਏ।
माता, क्या हुआ?
ਨੀ ਕੀ ਦੱਸਾਂ ਨੀ ਧੀਏ, ਨੀ ਖਾ ਗਿਆ ਨੀ ਮੈਨੇਜਰ, ਨੀ ਆ ਖਾ ਗਿਆ ਨੀ ਇੱਕ ਚਮਚਾ ਜਿਹਾ ਹੋਰ ਮੈਨੇਜਰ ਦਾ ਬੈਠਾ ਨੀ, ਮੈਨੂੰ ਗੋਇਲ ਸਾਹਿਬ ਕਹਿਣਾ ਨਹੀਂ ਆਉਂਦਾ ਨੀ ਇੱਥੇ। ਨੀ ਖਾ ਗਏ ਨੀ ਪੈਸੇ ਰਲ ਕੇ ਦੋਨੇ ਜਾਣੇ। ਨੀ ਆਪਦੇ 50-50 ਹਜ਼ਾਰ ਨਾਲ ਨੀ ਰੱਜਦੇ ਨੀ, ਮੇਰੇ ਤਾਂ 1500 ਚ ਵੀ ਘੱਟ ਪੈਸੇ ਦਿੰਦੇ ਆ ਨੀ, ਕੀ ਦੱਸਾਂ।
ਨੀ ਤੂੰ ਤਾਂ ਆਪਦੇ ਮੇਕਅਪ 'ਚ ਬੀਜੀ ਐ, ਨੀ ਤੂੰ ਤਾਂ ਇਹਨਾਂ ਦਾ ਖਿਆਲ ਹੀ ਨਹੀਂ ਰੱਖਦੀ। ਨੀ ਤੈਨੂੰ ਕੱਲ ਆ ਕਾਹਦੀ ਕਲਰਕ ਦੀ ਪੋਸਟ ਦੇਤੀ ਤੈਨੂੰ?
अरे गोयल साहब, अरे इसका करो यार, जितने इसके पैसे है ना वो निकाल दो, बाकी मेरे से ले लेना यार, मैं दे देता हूँ। करो इसका।
ਲਿਆ ਮਾਤਾ, ਲਾ ਆ, ਲਾ ਅੰਗੂਠਾ, ਤੇਰੀ ਪੈਨਸ਼ਨ ਦਈਏ, ਲੈ ਲੈ ਲਾ ਅੰਗੂਠਾ।
ਆ ਤਾਂ ਅੰਗੂਠਾ ਲਗਾਓ। ਬੇ ਪੈਨਸ਼ਨ ਦੇਣ ਦੇ ਲਾਉਣਾ ਹੈ ਕਿ ਬੰਦ ਕਰਨ ਦੇ ਲਾਉਣਾ ਹੈ? ਇਹ ਦੱਸ ਦੇ ਮੈਨੂੰ ਅੰਗੂਠਾ।
ਦੇਵਾਂਗੇ ਮਾਤਾ, ਦੇਵਾਂਗੇ, ਲਾ ਦੇ ਅੰਗੂਠਾ।
6 ਮਹੀਨਿਆਂ ਦੀ ਇਕੱਠੀ ਲੈ ਕੇ ਜਾਣੀ ਆ।
ਮਿਲ ਜੂ।
6 ਮਹੀਨੇ ਹੋ ਗਏ ਮੈਨੂੰ ਮਿਲੀ ਨਹੀਂ ਅੱਗੇ ਪੈਨਸ਼ਨ, ਤਾਂ ਸਿਆਪਾ ਕਰਨ ਲੱਗੀ ਸੀ ਤੁਹਾਡਾ ਇੱਥੇ ਬਹਿ ਕੇ।
ਦਿੰਨੇ ਆ ਮਾਤਾ ਜੀ, ਦਿੰਨੇ ਆ, ਦਿੰਨੇ ਆ, ਦਿੰਨੇ ਆ, ਦਿੰਨੇ ਆ।
ਪੈਸਾ ਪੈਸਾ ਗਿਣ ਕੇ ਲੈ ਕੇ ਜਾਊਂਗੀ।
ਹੁਣੇ ਦਿੰਨਾ, ਹੁਣੇ ਦਿੰਨਾ ਜੀ। ਲੈ ਮਾਤਾ, ਆ ਲੈ ਤੇਰਾ 1500 ਰੁਪਈਆ। ਆ ਕੀ ਕੀਤਾ ਨਾਲੇ ਤੂੰ? ਉੱਤੇ ਲਿਖਿਆ ਨਹੀਂ ਕਿ ਵੀ ਅੰਗੂਠਾ ਨਹੀਂ ਪੂੰਝਣਾ?
ਵੇ ਜੇ ਮੈਂ ਇੰਨਾ ਹੀ ਪੜ੍ਹੀ ਹੁੰਦੀ ਤਾਂ ਮੈਂ ਤੈਨੂੰ ਅੱਜ ਇੱਥੇ ਪਿੱਟ ਸਿਆਪਾ ਕਰਕੇ ਵਿਖਾਉਂਦੀ। ਮੈਂ ਤਾਂ ਹੱਸ ਕੇ ਪੈਸੇ ਲੈ ਕੇ ਨਹੀਂ ਸਾਈਨ ਕਰਦੀ। ਹੈਂ, ਤੈਨੂੰ ਅੰਗੂਠਾ ਨਹੀਂ ਦੀਂਹਦਾ? ਹੋਰ ਮੈਂ ਤੇਰੇ ਝੱਗੇ ਨਾ ਪੂੰਝ ਕੇ ਜਾਂਦੀ।
ਚੱਲ ਜਾ ਮਾਤਾ, ਲੈ ਆ ਫੜ, ਦਫਾ।
ਦਫਾ ਨਹੀਂ ਹੁੰਦੀਗੀ। ਆ ਰੱਖਣ ਲੱਗੇ ਸੀ ਨਾ ਪੈਸੇ ਗੋਇਲ ਸਾਹਿਬ, ਮੈਂ ਤਾਂ ਤੇਰੇ ਹੱਡਾਂ ਚੋਂ ਕੱਢ ਕੇ ਲੈ ਚੱਲੀ ਆ ਹੁਣ।